ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਸਾ ਮਹਿਲਾ ਪੰਜਵਾਂ। ਜਾ ਕਾ ਹਰ ਸੁਆਮੀ ਪ੍ਰਭ ਬੇਲੀ, ਪੀੜ ਗਈ ਫਿਰ ਨਹੀਂ ਦੁਹੇਲੀ। ਰਹਾਉ। ਕਰ ਕਿਰਪਾ ਚਰਨ ਸੰਗ ਮੇਲੀ, ਸੂਖ ਸਹਿਜ ਆਨੰਦ ਸੁਹੇਲੀ। ਸਾਧ ਸੰਗ ਗੁਣ ਗਾਏ ਅਤੁੱਲੀ, ਹਰ ਸਿਮਰਤ ਨਾਨਕ ਭਈ ਅਮੋਲੀ। ਜੀ ਭਾਜੀ ਜਸਵਿੰਦਰ ਸਿੰਘ ਜੀ, ਆ ਰਹੀ ਆਵਾਜ਼? ਮੇਰੀ ਆਵਾਜ਼ ਆ ਰਹੀ ਹੈ?
ਹੁਣ ਆਈ ਜੀ।
ਤੁਹਾਡੀ ਵੀ ਘੱਟ ਆਵਾਜ਼।
ਹਾਂਜੀ, ਆ ਰਹੀ, ਆ ਗਈ, ਆ ਗਈ।
ਇੱਕ ਮਿੰਟ, ਗੁਰਬਚਨ ਸਿੰਘ ਜੀ, ਮੇਰੀ ਆਵਾਜ਼ ਨਹੀਂ ਆ ਰਹੀ ਸੀ?
ਹਾਂਜੀ, ਆ ਰਹੀ ਸੀ ਜੀ, ਆ ਰਹੀ ਸੀ, ਬਹੁਤ ਅੱਛੀ ਤਰ੍ਹਾਂ ਆ ਰਹੀ ਸੀ।
ਅੱਛਾ, ਫਿਰ ਜਸਵਿੰਦਰ ਸਿੰਘ ਜੀ ਤੁਹਾਡੇ ਕੋਲ।
ਮੇਰੇ
ਚਲੋ ਕਰੋ ਭਾਜੀ ਸ਼ੁਰੂ।
ਹਾਂਜੀ, ਚਲੋ ਕੋਈ ਨੀ, ਦੇਖਦੇ ਹਾਂ ਜੀ। ਆਸਾ ਮਹਿਲਾ ਪੰਜਵਾਂ। ਜਾ ਕਾ ਹਰ ਸੁਆਮੀ ਪ੍ਰਭ ਬੇਲੀ, ਪੀੜ ਗਈ ਫਿਰ ਨਹੀਂ ਦੁਹੇਲੀ। ਰਹਾਉ। ਹੁਣ ਗੁਰੂ ਸਾਹਿਬ ਪੰਚਮ ਪਾਤਸ਼ਾਹ ਇਸ ਸ਼ਬਦ ਦੇ ਵਿੱਚ ਜੋ ਲੜੀਵਾਰ ਆਪਾਂ ਆਸਾ ਰਾਗ ਦੇ ਵਿੱਚ ਕਰ ਰਹੇ ਹਾਂ, ਗੁਰੂ ਅਰਜਨ ਸਾਹਿਬ ਜੀ ਇੱਥੇ ਸਾਨੂੰ ਕੀ ਉਪਦੇਸ਼ ਦੇ ਰਹੇ ਨੇ? ਜਾ ਕਾ ਹਰ ਸੁਆਮੀ ਪ੍ਰਭ ਬੇਲੀ, ਕਹਿੰਦੇ ਜਿਸ ਦਾ ਵੀ, ਜਿਹੜੇ ਵੀ ਮਨੁੱਖ ਦਾ ਹਰ ਸੁਆਮੀ, ਜਿਹੜਾ ਹਰ ਮਾਲਕ ਹੈ ਸਾਡਾ ਸਾਰ ਸਾਰਿਆਂ ਦਾ ਮਾਲਕ ਖਸਮ, ਪ੍ਰਭ ਬੇਲੀ, ਕਹਿੰਦਾ ਜਿਹਦਾ ਉਹ ਬੇਲੀ ਬਣ ਜਾਵੇ, ਉਹਦਾ ਸੱਜਣ ਬਣ ਜਾਵੇ, ਮਦਦਗਾਰ ਬਣ ਜਾਵੇ, ਸਲਾਹਕਾਰ ਬਣ ਜਾਵੇ, ਕਿਉਂਕਿ ਆਪਣਾ ਜਿਹੜਾ ਮਿੱਤਰ ਬਣ ਜਾਵੇ। ਬੇਲੀ ਆਪਾਂ ਮਿੱਤਰ ਦੀ ਸੈਂਸ ਵਿੱਚ ਲੈਂਦੇ ਹਾਂ। ਤੇ ਪੀੜ ਗਈ ਫਿਰ ਨਹੀਂ ਦੁਹੇਲੀ, ਕਹਿੰਦੀ ਉਹਦੀ ਜਿਹੜੀ ਹਰ ਤਰ੍ਹਾਂ ਦੀ ਜਿਹੜੀ ਸਾਨੂੰ ਦੁੱਖ ਦੇਣ ਵਾਲੀਆਂ ਪੀੜਾਂ ਸਾਡੇ ਅੰਦਰ ਪੈਦਾ ਹੁੰਦੀਆਂ ਨੇ, ਸਾਨੂੰ ਤਕਲੀਫ ਹੁੰਦੀ ਹੈ, ਉਹਦੇ ਕਹਿੰਦੇ ਉਹ ਪੀੜ ਖਤਮ ਹੋ ਜਾਂਦੀ ਹੈ। ਜਿਹੜੀ ਸਾਨੂੰ ਜਿਸ ਚੀਜ਼ ਦੇ ਨਾਲ ਵੀ ਦੁੱਖ ਪੈਦਾ ਹੁੰਦੇ ਨੇ ਅੰਦਰ, ਉਹ ਪੀੜ ਖਤਮ ਹੋ ਜਾਂਦੀ ਹੈ। ਫਿਰ ਨਹੀਂ ਦੁਹੇਲੀ, ਫਿਰ ਉਹ ਦੁੱਖਾਂ ਦੇ ਵਿੱਚ ਅੰਦਰ ਫਿਰ ਉਹਦੇ ਜਿਵੇਂ ਉਹਦਾ ਉਹਦੀ ਦੁੱਖਾਂ ਦੀ ਤਕਲੀਫ ਹੁੰਦੀ ਹੈ ਜਿਹੜੀ ਸਾਨੂੰ, ਤੇ ਉਹੀ ਗੱਲ ਹੋ ਗਈ, ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਾ ਕੀ ਕਮੀਆਂ, ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੁੱਖ ਦਰਦ ਭਰਮ ਤਾ ਕਾ ਭਾਗੀ। ਸਿੰਨੇ ਜਿੰਨੇ ਵੀ ਦੁੱਖ ਦਰਦ ਭਰਮ ਕਰਕੇ ਸਾਨੂੰ ਅੰਦਰ ਪੈਦਾ ਹੋਏ ਨੇ, ਉਹ ਗੋਬਿੰਦ ਦੀ ਪ੍ਰੀਤ ਦੇ ਨਾਲ ਜਦੋਂ ਉਹ ਸੱਜਣ ਮਿੱਤਰ ਬਣ ਗਿਆ, ਸਾਡਾ ਬੇਲੀ ਬਣ ਗਿਆ, ਫਿਰ ਸਾਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਤਕਲੀਫ ਕਹਿੰਦਾ ਉਹਨੂੰ ਉਹਨੂੰ ਨਹੀਂ ਹੁੰਦੀ। ਜਿਹੜਾ ਵੀ ਕਰ ਲਵੇ, ਜਿਹੜਾ ਵੀ ਮਨੁੱਖ ਜਾਤੀ ਦੇ ਵਿੱਚ ਆਏ ਆ, ਜਿੰਨੇ ਵੀ ਭਗਤ ਸਾਹਿਬਾਨ, ਗੁਰੂ ਸਾਹਿਬਾਨ, ਜਿੰਨੇ ਵੀ ਗੁਰਸਿੱਖਾਂ ਨੇ ਇਸ ਉਪਦੇਸ਼ ਨੂੰ ਮੰਨ ਕੇ ਹਰ ਨੂੰ ਹੀ ਸੱਜਣ ਬਣਾਇਆ ਆਪਣਾ, ਤੇ ਉਹਨਾਂ ਨੂੰ ਕਹਿੰਦੇ ਕਿਸੇ ਦੀ ਵੀ ਜਿਹੜੀ ਉਹ ਸਾਨੂੰ ਕਿਸੇ ਕਿਸਮ ਦੀ ਵੀ ਪੀੜ ਹੋਵੇ ਜਾਂ ਦੁੱਖ ਤਕਲੀਫ ਹੋਵੇ, ਉਹ ਫਿਰ ਉਹ ਉਹਨੂੰ ਨਹੀਂ ਸਤਾਉਂਦੀ ਫਿਰ। ਰਹਾਉ। ਕਰ ਕਿਰਪਾ ਚਰਨ ਸੰਗ ਮੇਲੀ, ਸੂਖ ਸਹਿਜ ਆਨੰਦ ਸੁਹੇਲੀ। ਉਹਨਾਂ ਨੂੰ ਇਹ ਬਖਸ਼ਿਸ਼ ਹੋ ਗਈ ਕਿਉਂਕਿ ਜਿਨ੍ਹਾਂ ਦਾ ਵੀ ਗੁਰ ਉਪਦੇਸ਼ ਦੇ ਨਾਲ, ਹਰ ਨਾਮ ਦੇ ਨਾਲ ਜਿਹਦੀ ਲਿਵ ਜੁੜ ਗਈ ਹੈ, ਸੰਗ ਮੇਲੀ ਮੇਲੀ ਗਿਆ ਉਸ ਉਪਦੇਸ਼ ਦੇ ਨਾਲ ਜਿਹਦਾ ਵੀ ਧਿਆਨ ਜੁੜ ਗਿਆ, ਸੂਖ ਸਹਿਜ ਆਨੰਦ ਸੁਹੇਲੀ, ਉਹਨਾਂ ਨੂੰ ਹੀ ਸੁੱਖ ਔਰ ਆਨੰਦ ਦੀ, ਆਤਮਿਕ ਆਨੰਦ, ਅਡੋਲਤਾ, ਸਹਿਜ ਹਮੇਸ਼ਾ ਵਾਸਤੇ ਜਿਹੜੇ ਦੇ ਨਾਲ ਸੁੱਖ ਪੈਦਾ ਹੁੰਦੇ ਨੇ ਸਾਡੇ ਅੰਦਰ, ਉਹ ਹਰ ਨਾਮ ਦੇ ਨਾਲ ਪੈਦਾ ਹੁੰਦੇ ਨੇ। ਹਰ ਨਾਮ ਦੇ ਨਾਲ ਹੀ ਸਾਨੂੰ ਇਹ ਜਦੋਂ ਜਿਨ੍ਹਾਂ ਨੇ ਵੀ ਸਚਿਆਰੇ ਹੋਏ ਨੇ, ਸੱਚ ਦੇ ਗੁਣਾਂ ਨੂੰ ਧਾਰਨ ਕੀਤਾ ਹੈ, ਉਹ ਸਵੇ ਹਮੇਸ਼ਾ ਸੁਖੀ ਹੋਏ ਨੇ, ਸੁਹੇਲੇ ਹੋਏ ਨੇ, ਉਹ ਉਹਨਾਂ ਦੀਆਂ ਦੁੱਖ ਤਕਲੀਫਾਂ ਸਾਰੀਆਂ ਦੂਰ ਹੋ ਗਈਆਂ। ਅੱਗੇ ਗੁਰੂ ਸਾਹਿਬ ਕਹਿੰਦੇ, ਸਾਧ ਸੰਗ ਗੁਣ ਗਾਏ ਅਤੋਲੀ, ਹਰ ਸਿਮਰਤ ਨਾਨਕ ਭਈ ਅਮੋਲੀ। ਸਾਧ ਸੰਗ, ਸਾਧ ਸੰਗ ਉਸ ਗੁਰੂ ਦੀ ਸੰਗਤ ਜਿਨ੍ਹਾਂ ਨੇ ਵੀ ਕਰ ਲਈ, ਜਿਹੜੇ ਉਹਦੇ ਸੰਗੀ ਬਣ ਗਏ, ਗੁਣ ਗਾਏ ਅਤੋਲੀ, ਕਿਉਂਕਿ ਉਹ ਅਮੁੱਲ ਗੁਣ, ਅਮੁੱਲ ਵਪਾਰ ਕੀਤਾ ਉਹਨਾਂ ਨੇ, ਜਿਹਦੀ ਤੁਲਨਾ ਸੰਸਾਰ ਦੇ ਕਿਸੇ ਵੀ ਪਦਾਰਥ ਦੇ ਨਾਲ ਨਹੀਂ ਕੀਤੀ ਜਾ ਸਕਦੀ। ਜੇ ਆਪਾਂ ਉਹਦੀ ਤੁਲਨਾ ਕਿਸੇ ਚੀਜ਼ ਦੇ ਨਾਲ ਕਰੀਏ ਤੇ ਉਹ ਅਮੁੱਲ ਗੁਣਾਂ ਦੀ ਅਮੁੱਲ ਵਪਾਰ ਕੀਤਾ ਜਾਂਦਾ, ਉਹਦੀ ਤੁਲਨਾ ਕਿਸੇ ਸੰਸਾਰ ਦੇ ਪਦਾਰਥ ਨਾਲ ਨਹੀਂ ਕੀਤੀ ਜਾ ਸਕਦੀ। ਉਹ ਨਾ ਹੀ ਕਿਸੇ ਕੀਮਤ ਦੇ ਨਾਲ ਖਰੀਦੇ ਜਾ ਸਕਦੇ। ਜੇ ਕਹਿੰਦੇ ਹਰ ਸਿਮਰਤ ਨਾਨਕ ਭਈ ਅਮੋਲੀ, ਉਹਨਾਂ ਨੂੰ ਅਮੁੱਲ ਗੁਣ ਧਾਰਨ ਕਰ ਲਏ ਉਹਨਾਂ ਨੇ।
ਅਮੋਲੀ ਹੋ ਗਈ ਜਿਹਦੀ ਕੋਈ ਕੀਮਤ ਨਾ ਹੋਵੇ, ਜਿਹਦਾ ਕੋਈ ਮੁੱਲ ਨਾ ਪ੍ਰਾਪਤ ਪਾਇਆ ਜਾ ਸਕੇ ਸੰਸਾਰ ਦੇ ਵਿੱਚ। ਹੁਣ ਇੱਥੇ ਬਾਕੀ ਤਾਂ ਚੀਜ਼ਾਂ ਦੀ ਤੁਲਨਾ ਕੀਤੀ ਜਾ ਸਕਦੀ ਹੈ ਸੰਸਾਰ ਦੇ ਵਿੱਚ ਵੀ ਇਹਦੇ ਬਰਾਬਰ ਦੀ ਆਹ ਚੀਜ਼ ਹੈ, ਇਹਦੇ ਬਰਾਬਰ ਦੀ ਆਹ ਚੀਜ਼ ਹੈ। ਜਿਨ੍ਹਾਂ ਨੇ ਵੀ ਸਾਧ ਸੰਗਤ ਦੇ ਵਿੱਚ ਜੁੜ ਕੇ ਖਸਮ ਦੇ ਗੁਣਾਂ ਦਾ ਗੁਣਗਾਨ ਕੀਤਾ ਹੈ, ਉਹ ਫਿਰ ਤੋਲੇ ਨਹੀਂ ਜਾ ਸਕਦਾ, ਉਹ ਤੋਲਿਆ ਨਹੀਂ ਜਾ ਸਕਦਾ, ਤੋਲੀ ਹੋ ਗਏ। ਹਰ ਸਿਮਰਤ ਨਾਨਕ ਭਈ ਅਮੋਲੀ, ਉਹ ਫਿਰ ਜਿਨ੍ਹਾਂ ਨੇ ਵੀ ਅਮੁੱਲ ਗੁਣਾਂ ਨੂੰ ਧਾਰਨ ਕੀਤਾ, ਉਹ ਸੰਸਾਰ ਦੇ ਵਿੱਚ ਉਹਦੀ ਜਿਵੇਂ ਕਹਿੰਦੇ ਵੱਡੇ ਵੱਡੇ ਜੋ ਦਿਸੈ ਰੋਗ ਤਿੰਨ ਕੋ ਵਿਆਪੈ ਚਿੰਤਾ ਰੋਗ। ਅੱਗੇ ਕਹਿੰਦੇ ਅਹ ਗੁਰੂ ਸਾਹਿਬ ਕਹਿੰਦੇ ਸੋ ਵੱਡਾ ਜਿਨ ਹਰ ਲਿਵ ਲਾਈ। ਹੁਣ ਸੰਸਾਰ ਦੇ ਵਿੱਚ ਜਿਨ੍ਹਾਂ ਨੇ ਹਰ ਦੇ ਨਾਲ ਲਿਵ ਲਾ ਲਈ, ਉਹ ਸੰਸਾਰ ਦੇ ਵਿੱਚ ਵੱਡਾ ਹੋਇਆ। ਬਾਕੀ ਆ ਜਿਹੜੇ ਸੰਸਾਰ ਦੇ ਵਿੱਚ ਆਪਣੇ ਆਪ ਨੂੰ ਵੱਡਾ ਕਹਾਉਂਦੇ ਆ, ਉਹਨਾਂ ਨੂੰ ਤਾਂ ਚਿੰਤਾ ਰੋਗ ਮਿਲਿਆ ਹੋਇਆ, ਉਹ ਉਹ ਤਾਂ ਕੋਈ ਵੀ ਉਹਦੀ ਫੈਕਟਰੀ ਜਾਂ ਕੋਈ ਹੋਰ ਚੀਜ਼ ਸਾਰੀਆਂ ਖਰੀਦੀਆਂ ਜਾ ਸਕਦੀਆਂ। ਪਰ ਇੱਕ ਇਹ ਇਹੋ ਜਿਹਾ ਗੁਣ ਹੈ ਜਿਨ੍ਹਾਂ ਨੇ ਵੀ ਭਗਤ ਸਾਹਿਬਾਨਾਂ ਨੇ, ਗੁਰੂ ਸਾਹਿਬਾਨਾਂ ਨੇ ਕੀਤਾ, ਇਹ ਸੰਸਾਰ 'ਚ ਵਿਕਣ ਵਾਲਾ ਹੈ ਨਹੀਂ, ਇਹਦੇ ਨਾਲ ਦੀ ਬਰਾਬਰ ਕੀਮਤ ਨਹੀਂ ਕੋਈ। ਇਹ ਅਮੁੱਲ ਗੁਣ ਨੇ, ਇਹ ਅਮੁੱਲ ਹੀ ਹੋ ਗਏ, ਇਹਦੀ ਕੀਮਤ ਨਹੀਂ ਪਾਈ ਜਾ ਸਕਦੀ ਕੋਈ ਵੀ। ਜੇ ਸੰਸਾਰ ਵਿੱਚ ਕੋਈ ਕਿਸੇ ਪਦਾਰਥਾਂ ਨਾਲ ਖਰੀਦਣਾ ਕੋਈ ਚਾਹੇ ਤਾਂ ਖਰੀਦਿਆ ਨਹੀਂ ਜਾ ਸਕਦਾ। ਇਹ ਇਹਦਾ ਮੁੱਲ ਅਮੁੱਲ ਅਮੁੱਲ ਗੁਣ ਨੇ ਇਹ। ਹਰ ਸਿਮਰਨ ਦੇ ਨਾਲ ਕਹਿੰਦੇ ਉਹ ਭਈ ਅਮੋਲੀ ਹੋ ਗਏ। ਉਹ ਇਹ ਹਰ ਸਿਮਰਨ ਦੇ ਵਿੱਚ ਹਰ ਉਪਦੇਸ਼ ਨੂੰ ਜਿਨ੍ਹਾਂ ਨੇ ਵੀ ਧਾਰਨ ਕੀਤਾ ਜਾਂ ਯਾਦ ਕੀਤਾ ਜਾਂ ਆਪਣੇ ਹਿਰਦੇ 'ਚ ਵਸਾਇਆ, ਉਹ ਨਾਨਕ ਸਾਹਿਬ ਕਹਿੰਦੇ ਉਹ ਅਮੋਲੀ ਹੋ ਗਏ, ਉਹਨਾਂ ਦਾ ਕੋਈ ਕੀਮਤ ਨਹੀਂ ਪਾ ਸਕਦਾ ਸੰਸਾਰ ਵਿੱਚ। ਜਿੱਡੇ ਮਰਜ਼ੀ ਕੋਈ ਲਾਲਚ ਦੇ ਕੇ, ਰਾਜ ਭਾਗਾਂ ਦੇ ਵੀ ਲਾਲਚ ਦਿੱਤੇ ਆ, ਪਰ ਉਹਨਾਂ ਨੇ ਇਸ ਤੋਂ ਵੱਡੀ ਕੀਮਤ ਜਿਹੜੀ ਹੈ ਉਹ ਹਰ ਨਾਮ ਦੀ ਉਹਨਾਂ ਨੂੰ ਪ੍ਰਾਪਤ ਹੋਈ ਹੈ। ਇਸ ਕਰਕੇ ਉਹਨਾਂ ਨੇ ਆ ਜਿਹੜੇ ਸੰਸਾਰੀ ਪਦਾਰਥ ਹੈ ਇਹਨਾਂ ਨੂੰ ਤੁੱਛ ਦੇ ਬਰਾਬਰ ਹੀ ਗਿਣਿਆ, ਅਲਪ ਸੁੱਖ ਮੰਨਿਆ ਇਹਨਾਂ ਨੂੰ। ਪਰ ਇਹ ਜਿਹੜਾ ਸੱਚ ਦੇ ਨਾਮ ਦੇ ਨਾਲ ਗੁਣ ਦੇ ਨਾਲ ਜੋ ਉਹਨਾਂ ਨੂੰ ਆਨੰਦ ਦੀ ਪ੍ਰਾਪਤੀ ਹੋਈ ਹੈ, ਇਹ ਫਿਰ ਇਹ ਸੁੱਖ ਸਹਿਜ ਇਹਦੇ ਨਾਲ ਹੀ ਸੁਹੇਲੇ ਹੋਏ ਆ। ਦੂਜੇ ਨਾਲ ਤਾਂ ਰਾਤ ਨੂੰ ਜਿਹੜੇ ਸੰਸਾਰੀ ਪਦਾਰਥਾਂ ਦੇ ਨਾਲ ਜਿਨ੍ਹਾਂ ਨੇ ਸੁੱਖ ਪ੍ਰਾਪਤ ਕੀਤੇ ਆ, ਉਹ ਤਾਂ ਪਤਾ ਨਹੀਂ ਰਾਤ ਨੂੰ ਵੀ ਉਹਨਾਂ ਨੂੰ ਭੈ ਦੇ ਵਿੱਚ ਰਹਿੰਦੇ ਨੇ, ਚਿੰਤਾ 'ਚ ਰਹਿੰਦੇ ਨੇ ਕਿ ਕਿੱਧਰੋਂ ਕੋਈ ਹਮਲਾ ਹੋ ਜਾਵੇ। ਤੇ ਸੁਹੇਲੇ ਉਹੀ ਹੋਏ ਨੇ ਜਿਨ੍ਹਾਂ ਨੇ ਹਰੀ ਦੇ ਗੁਣਗਾਨ ਨੂੰ ਆਪਣੇ ਹਿਰਦੇ ਵਿੱਚ ਧਾਰਨ ਕੀਤਾ, ਹਰ ਉਪਦੇਸ਼ ਨੂੰ ਮੰਨਿਆ। ਇਹੀ ਕਹਿੰਦੇ ਸਾਰੀ ਜਿਹੜੀ ਸਭ ਤੋਂ ਵਧੀਆ ਜਿਹੜੀ ਚਾਕਰੀ ਆ ਸਾਡੇ ਵਾਸਤੇ ਇਹੀ ਹੈ ਸੱਚ ਦੇ ਗੁਣਾਂ ਦੀ, ਤੇ ਇਹਦੇ ਨਾਲ ਇਹੀ ਸਾਡੀ ਕਰਨੀ ਸਾਰ ਹੈ। ਗੁਰ ਸੇਵਾ ਗੁਰ ਸ਼ਬਦ ਵਿਚਾਰ ਹਉਮੈ ਮਾਰੇ ਕਰਨੀ ਸਾਰ, ਇਹ ਕਰਨੀ ਸਾਰ ਹੈ ਜਿਨ੍ਹਾਂ ਨੇ ਇਹ ਗੁਰ ਉਪਦੇਸ਼ ਨੂੰ ਮੰਨਿਆ। ਹਾਂਜੀ, ਇਹ ਸ਼ਬਦ ਤੋਂ ਇੰਨਾ ਸਮਝ ਆ ਰਿਹਾ ਜੀ।
ਬਹੁਤ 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 ਵਧੀਆ ਭਾਜੀ, ਬਹੁਤ ਹੀ ਆਨੰਦਮਈ ਵਿਚਾਰ।
ਅਣਮੁੱਲੇ ਵਿਚਾਰ ਆਪ ਜੀ ਨੇ, ਇੱਕ ਇੱਕ ਅੱਖਰ ਆਪ ਜੀ ਖੋਲ ਰਹੇ ਹੋ ਔਰ ਵਿਆਖਿਆ ਬਹੁਤ ਵਧੀਆ ਜੀ। ਅ ਗੁਰਬਚਨ ਸਿੰਘ ਭਾਜੀ,
ਹਾਂਜੀ।
ਰੱਖਣਾ ਵਿਚਾਰ ਤੇ ਇਹਦੇ ਚ ਕੋਈ ਐਡ ਕਰਨਾ ਕਰ ਲਓ। ਸਾਰਾ ਤੇ ਨਾ ਕਰੀਏ, ਸਾਰਾ ਤੇ ਰਿਪੀਟ ਨਾ ਕਰੀਏ।
ਨਹੀਂ, ਸਾਰਾ ਸਾਰਾ ਨਹੀਂ ਕਰ ਰਿਹਾ, ਸਿਰਫ ਰਹਾਉ ਤੇ ਹੀ ਵਿਚਾਰ ਕਰਾਂਗੇ।
ਹਾਂਜੀ।
ਅਹ ਜਾ ਕਾ ਹਰਿ ਸੁਆਮੀ ਪ੍ਰਭ ਬੇਲੀ, ਪੀੜ ਗਈ ਫਿਰਿ ਨਹੀਂ ਦੁਹੇਲੀ।
ਹੂੰ
ਹੁਣ ਜਿਹਦਾ ਦੋਸਤ ਜਿਹੜਾ ਹੈ ਹਰ ਸੁਆਮੀ ਬਣ ਜਾਂਦਾ, ਹਰ ਸੁਆਮੀ ਪ੍ਰਭ ਬਣ ਜਾਂਦਾ, ਉਹਨੂੰ ਕੋਈ ਪੀੜ ਨਹੀਂ ਰਹਿੰਦੀ ਫਿਰ ਦੁਨੀਆ ਵਿੱਚ, ਉਹ ਕੋਈ ਦੁੱਖ ਦਰਦ ਦੂਰ ਹੋ ਜਾਂਦਾ। ਹੁਣ ਇੱਥੇ ਸਵਾਲ ਉੱਠਦਾ ਹੈ ਕਿ ਉਹ ਬੇਲੀ ਬਣੇ, ਉਹਦੇ ਵਾਸਤੇ ਕੀ ਕਰੀਏ?
ਹੂੰ
ਇਹ ਮੇਰਾ ਸਵਾਲ ਹੈ ਇੱਥੇ ਰਹਾਉ ਤੇ ਵੀ ਉਹ ਸਾਡਾ ਬੇਲੀ ਕਿਉਂ ਨਹੀਂ ਬਣਦਾ? ਅਸੀਂ ਕਿਉਂ ਪ- ਇਸ ਲਈ ਪਰੇਸ਼ਾਨ ਰਹਿੰਦੇ ਹਾਂ, ਪੀੜਾ ਰਹਿੰਦੀ ਹੈ, ਦੁਖੀ ਰਹਿੰਦੇ ਹਾਂ? ਇਹਦਾ ਮਤਲਬ ਉਹ ਬੇਲੀ ਨਹੀਂ ਹੈ ਸਾਡਾ। ਤੇ ਬੇਲੀ ਬਣ ਜਾਏ, ਉਹਦੇ ਵਾਸਤੇ ਕੀ ਕਰੀਏ?
ਇਹ ਤੇ ਤੁਸੀਂ ਆਪ ਹੀ ਇਹਦੇ ਚ ਵਿਚਾਰ ਹੀ ਦੇ ਦਿਓ, ਇਹਦੇ ਚ ਪੁੱਛਣ ਵਾਲੀ ਤੇ ਗੱਲ ਨਹੀਂ ਮੇਰੇ ਖਿਆਲ ਕੋਈ। ਤੁਸੀਂ ਗੁਰ-
ਬਸ ਉਹੀ ਆ, ਜਿਵੇਂ ਵੀ ਅਹ, ਜਸਪਿੰਦਰ ਸਿੰਘ ਜੀ ਨੇ ਕਿਹਾ ਨਾ, ਉਹਨੂੰ ਹਿਰਦੇ 'ਚ ਵਸਾਓ ਉਹਦੇ ਉਪਦੇਸ਼ਾਂ ਨੂੰ।
ਹੂੰ
ਬਾਅਦ ਦੀਆਂ ਪੰਕਤੀਆਂ ਵਿੱਚ ਕਿਹਾ ਸੀ, ਹਿਰਦੇ 'ਚ ਵਸਾਉਣਾ, ਜਿੰਨਾ ਜਿੰਨਾ ਉਹ- ਉਹਦੇ ਚਰਨ ਹਿਰਦੇ ਵਿੱਚ ਵਸਾਵਾਂਗੇ, ਉਹਨਾਂ ਉਹਨਾਂ ਅਸੀਂ ਦੁੱਖ ਤੋਂ ਦੂਰ ਹੁੰਦੇ ਚਲੇ ਜਾਵਾਂਗੇ, ਪੀੜ ਤੋਂ ਦੂਰ ਹੁੰਦੇ ਚਲੇ ਜਾਵਾਂਗੇ। ਇਹ ਵੇ ਸਵਾਲ, ਸਵਾਲ ਦਾ ਜਵਾਬ।
ਜੀ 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 ਸੁਆਮੀ ਦੀ ਤੁਸੀਂ ਇੱਥੇ ਡੈਫੀਨੇਸ਼ਨ ਖੋਲੋ ਤੇ ਗੱਲ ਫਿਰ ਕਲੀਅਰ ਹੋ ਜਾਣੀ ਆ ਕਿ ਸੁਆਮੀ ਕਿਸ ਰੂਪ 'ਚ ਆ।
ਸੁਆਮੀ ਸੁਆਮੀ ਜਿਹੜਾ ਗਿਆਨ ਹੈ ਜੀ, ਗਿਆਨ, ਸੱਚ ਦਾ ਗਿਆਨ ਹੀ ਸੁਆਮੀ ਹੈ।
ਹੂੰ ਹੂੰ ਜੀ, ਇਹ ਵੀ ਕਹਿ ਸਕਦੇ ਹਾਂ।
ਸੱਚ ਦਾ ਗਿਆਨ ਹੀ ਸਾਨੂੰ ਹਰ ਪ੍ਰੋਬਲਮ ਤੋਂ ਦੂਰ ਕਰੇਗਾ। ਹਾਂਜੀ।
ਜਾਂ ਰੱਬੀ ਹੁਕਮ, ਜਾਂ ਰੱਬੀ ਹੁਕਮ ਹੈ ਨਾ, ਗੁਰੂ ਗਿਆਨ ਦੇ ਵਿੱਚ ਹੁਕਮ ਹੀ ਹੁੰਦਾ, ਗੁਰੂ ਹੁਕਮ ਸਮਝ ਕੇ ਸਾਨੂੰ ਸਮਝਾਉਂਦਾ। ਸੋ ਇਹ ਠੀਕ ਹੈ ਤੁਹਾਡੀ ਗੱਲ, ਇਹਦੇ ਨਾਲ ਸਹਿਮਤ ਹਾਂ। ਫਿਰ ਕੋਈ ਦੁਹੇਲੀ, ਕੋਈ ਕਿਸੇ ਤਰ੍ਹਾਂ ਦੀ ਜੀਵਨ ਦੇ ਵਿੱਚ ਕੋਈ ਦੁੱਖ ਜਾਂ ਤਕਲੀਫ ਨਹੀਂ ਰਹਿ ਸਕਦੀ, ਪੀੜ ਨਿਕਲ ਜਾਏਗੀ, ਅੰਦਰ ਦਾ ਜਿਹੜਾ ਦਰਦ ਜਿਹੜਾ ਹੈ, ਜਦੋਂ ਸੱਚ ਖਸਮ ਸਾਡਾ ਸਖੀ ਸਾਡਾ ਸਹਾਇਕ ਹੋ ਜਾਏਗਾ। ਬਹੁਤ ਵਧੀਆ, ਧੰਨਵਾਦ। ਹਾਂਜੀ, ਗੁਰਚਰਨ ਸਿੰਘ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਧੀਆ ਜੀ। ਇਹ ਇਹਦਾ ਜਵਾਬ ਇਹੀ ਹੈ, ਅਖੀਰ ਅਖੀਰਲੇ ਬੰਦ ਦੇ ਵਿੱਚ ਸਾਧ ਸੰਗ ਗੁਣ ਗਾਏ ਅਤੋਲੀ।
ਹੂੰ
ਸਾਧ ਦੇ ਨਾਲ ਮਿਲ ਕੇ, ਸ਼ਬਦ ਗੁਰੂ ਨਾਲ ਮਿਲ ਕੇ, ਸਾਧ ਹੁੰਦਾ ਮੇਰਾ ਮੂਲ ਸ਼ਬਦ ਗੁਰੂ, ਸ਼ਬਦ ਗੁਰੂ ਨਾਲ ਮਿਲ ਕੇ ਜਿਹੜੇ ਆਪਣੇ ਗੁਣ ਗਾਉਣੇ ਨੇ, ਉਹਦੇ ਨਾਲ ਫਿਰ ਇਹ ਸੁਹੇਲੀ ਹੋ ਜਾਂਦੀ ਹੈ।
ਹੂੰ
ਦੁਹੇਲੀ ਤੋਂ ਪੀੜ ਗਈ ਫਿਰ ਨਹੀਂ ਦੁਹੇਲੀ, ਦੁਹੇਲੀ ਤੋਂ ਫਿਰ ਸਹੇਲੀ ਹੋ ਜਾਂਦੀ, ਸੂਖ ਸਹਿਜ ਆਨੰਦ ਸੁਹੇਲੀ। ਇਹ ਜਦੋਂ ਬੇਲੀ ਮਿਲ ਜਾਂਦਾ ਫਿਰ ਸੂਖ ਸਹਿਜ ਆਨੰਦ ਸੁਹੇਲੀ ਹੋ ਜਾਂਦੀ ਹੈ। ਉਹ ਹੁਣ ਸਾਧ ਸੰਗ ਗੁਣ ਗਾਏ ਨਾਲ।
ਹੂੰ
ਹਾਂਜੀ।
ਸ- ਸੁਹੇਲੀ, ਸੁਹੇਲੀ ਹੈ ਨਾ, ਤੇ ਕਿਉਂਕਿ ਇਹ ਵੀ ਭੁਲੇਖਾ ਕਈ ਵਾਰੀ ਸਹੇਲੀ ਮੰਨ ਲੈਂਦੇ ਆ, ਸਖੀ ਹੁੰਦਾ ਸੁਹੇਲੀ, ਸੁਖੀ, ਸੁੱਖ ਭਰੀ ਜੀਵਨ ਦੇ ਵਿੱਚ ਜਿਹੜਾ ਆਨੰਦ ਆ ਜਾਂਦਾ।
ਹਾਂਜੀ।
ਠੀਕ ਆ, ਧੰਨਵਾਦ ਆ ਸਾਰੇ ਵੀਰਾਂ ਦਾ। ਅਗਲਾ ਸ਼ਬਦ ਆਪਾਂ ਲਾ ਲੈਂਦੇ ਆ। ਅਹ ਛੋਟੇ ਨੇ ਸ਼ਬਦ, ਇਸ ਕਰਕੇ ਆਪਾਂ ਦੋ ਤੋਂ ਵੱਧ, ਇੱਕ ਤੋਂ ਵੱਧ ਜੋ ਸਮਾਂ ਹੁੰਦਾ ਉਸ ਤਰ੍ਹਾਂ ਕਰ ਲੈਂਦੇ ਹਾਂ। ਆਸਾ ਮਹਿਲਾ ਪੰਜਵਾਂ। ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਖੇਲਤ ਸਭ ਜੂਐ ਹਾਰੇ। ਸਤ ਸੰਤੋਖ ਦਇਆ ਧਰਮ ਸੱਚ ਇਹ ਆਪਣੇ ਗ੍ਰਹਿ ਭੀਤਰ ਵਾਰੇ। ਜਨਮ ਮਰਨ ਚੂਕੇ ਸਭ ਭਾਰੇ। ਮਿਲਤ ਸੰਗ ਭਇਓ ਮਨ ਨਿਰਮਲ। ਗੁਰ ਪੂਰੈ ਲੈ ਖਿਨ ਮਹਿ ਤਾਰੇ। ਰਹਾਉ। ਸਭ ਕੀ ਰੇਨ ਹੋਏ ਰਹਿ ਮਨੁਆ, ਸਗਲੇ ਦੀਸੈ ਮੀਤ ਪਿਆਰੇ। ਸਭ ਮਧੇ ਰਵਿਆ ਮੇਰਾ ਠਾਕੁਰ, ਦਾਨ ਦੇਤ ਸਭ ਜੀ ਸਮਾਰੇ। ਏਕੋ ਏਕ ਆਪ ਇਕ ਏਕੈ, ਏਕੈ ਹੈ ਸਗਲਾ ਪਾਸਾਰੇ। ਜਪ ਜਪ ਹੋਏ ਸਗਲ ਸਾਧ ਜਨ, ਏਕ ਨਾਮ ਧਿਆਏ ਬਹੁਤ ਉਧਾਰੇ। ਗਹਿਰ ਗੰਭੀਰ ਬੇਅੰਤ ਗੋਸਾਈ, ਅੰਤ ਨਹੀਂ ਕਿਛ ਪਾਰਾਵਾਰੇ। ਤੁਮਰੀ ਕਿਰਪਾ ਤੇ ਗੁਣ ਗਾਵੇ ਨਾਨਕ, ਧਿਆਏ ਧਿਆਏ ਪ੍ਰਭ ਕੋ ਨਮਸਕਾਰੇ। ਵੀਰ ਜਸਵਿੰਦਰ ਸਿੰਘ ਜੀ, ਸ਼ਬਦ ਤੇ ਲੰਬਾ, ਆਪਾਂ ਸੋਚਿਆ ਸੀ ਕਿ ਦੋ ਦੋ ਪਦੇ ਦਾ, ਖੈਰ ਤੁਸੀਂ ਪੂਰੇ, ਮੈਂ ਸੋਚਾਂ ਕਿ ਗੁਰਬਚਨ ਸਿੰਘ ਜੀ, ਗੁਰਚਰਨ ਸਿੰਘ ਜੀ, ਆਪਾਂ ਪੂਰੇ ਸ਼ਬਦ ਦੀ ਵਿਆਖਿਆ ਕਰਾ ਲਈਏ ਵੀਰ ਜੀ ਤੋਂ, ਬਾਅਦ ਚ ਆਪਾਂ ਵਿਸ਼ਲੇਸ਼ਣ ਕਰ ਲਾਂਗੇ।
ਬਿਲਕੁਲ ਬਿਲਕੁਲ ਜੀ, ਠੀਕ ਹੈ, ਬਿਲਕੁਲ ਠੀਕ ਹੈ।
ਜੀ ਹਾਂ ਜੀ,
ਜੀ ਠੀਕ ਹੈ ਜਸਵਿੰਦਰ ਸਿੰਘ ਜੀ, ਤੁਸੀਂ ਹਾਂਜੀ
ਠੀਕ ਹੈ, ਮੈਂ ਕਰਦਾ। ਆਸਾ ਮਹਿਲਾ ਪੰਜਵਾਂ। ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਖੇਲਤ ਸਭ ਜੂਐ ਹਾਰੇ। ਸਤ ਸੰਤੋਖ ਦਇਆ ਧਰਮ ਸੱਚ ਇਹ ਆਪਣੇ ਗ੍ਰਹਿ ਭੀਤਰ ਬਾਰੇ। ਹੁਣ ਗੁਰੂ ਸਾਹਿਬ ਪੰਚਮ ਪਾਤਸ਼ਾਹ ਇਸ ਸ਼ਬਦ ਦੇ ਵਿੱਚ ਮਨਮੁਖ ਦੀ ਔਰ ਗੁਰਮੁਖ ਦੀ ਦੋਨਾਂ ਦੀ ਅਵਸਥਾ ਦੱਸ ਰਹੇ ਨੇ। ਕਾਮ ਕ੍ਰੋਧ ਮਾਇਆ ਮਦ ਮਤਸਰ। ਹੁਣ ਜਿਹੜੇ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਮਾਇਆ ਦੇ ਵਿੱਚ ਦੇ ਨਸ਼ੇ ਦੇ ਵਿੱਚ, ਮਦ ਮਤਸਰ ਜਿਹੜੇ ਉਹਦੇ ਨਸ਼ੇ ਦੇ ਵਿੱਚ ਪਏ ਹੋਏ ਨੇ, ਇਹ ਖੇਲਤ ਸਭ ਜੂਏ ਹਾਰੇ। ਜਿਹੜੇ ਵੀ ਇਸ ਮਾਇਆ ਦੇ ਪਦਾਰਥਾਂ ਦੇ ਨਸ਼ੇ ਦੇ ਵਿੱਚ ਕਾਮਨਾਵਾਂ ਕਰਕੇ ਕ੍ਰੋਧ ਹੰਕਾਰੀ ਬਣੇ ਹੋਏ ਨੇ, ਇਹਨਾਂ ਨੇ ਕਹਿੰਦੇ ਸਾਰਿਆਂ ਨੇ ਆਪਣਾ ਜਿਹੜਾ ਜਨਮ ਹੈ ਉਹ ਜੂਏ ਦੇ ਵਿੱਚ ਹਾਰ ਲਿਆ। ਇਹ ਇੱਕ ਮਨਮੁਖ ਦੀ ਅਵਸਥਾ ਦੱਸ ਰਹੇ ਨੇ, ਕਿਉਂਕਿ ਉਹਨਾਂ ਨੂੰ ਮਾਇਆ ਦਾ ਨਸ਼ਾ ਚੜ੍ਹਿਆ ਹੋਇਆ ਹੁੰਦਾ, ਤੇ ਗੁਰੂ ਸਾਹਿਬ ਅੱਗੇ ਫਿਰ ਸਤ ਸੰਤੋਖ ਦਇਆ ਧਰਮ ਸੱਚ, ਇਹ ਆਪਣੇ ਗ੍ਰਹਿ ਭੀਤਰ ਵਾਲੇ। ਹੁਣ ਅੱਗੇ ਗੁਰਮੁਖ ਦੀ ਗੱਲ ਨਾਲ ਹੀ ਇਸ ਅਗਲੀ ਵਿੱਚੇ ਇਸੇ ਪਦੇ ਦੇ ਵਿੱਚ ਦੱਸਤੀ। ਹੁਣ ਜਿਨ੍ਹਾਂ ਨੇ ਸਤ ਸੰਤੋਖ ਦਇਆ ਧਰਮ ਸੱਚ ਦੀ ਕਮਾਈ ਕੀਤੀ ਹੈ, ਇਹ ਆਪਣੇ ਇਹ ਗ੍ਰਹਿ ਭੀਤਰ ਵਾਲੇ, ਜਿਵੇਂ ਕਹਿੰਦੇ ਖੋਟੇ ਸਿੱਟੀਏ ਬਾਹਰ ਬਾਹਰ ਖਰੇ ਖਜ਼ਾਨੇ ਪਾਏ, ਇਹ ਆਪਣੇ ਘਰ ਦੇ ਅੰਦਰ ਇਹ ਬਾੜ ਲਏ, ਇਹਨਾਂ ਨੂੰ ਐਂਟਰੀ ਮਿਲ ਗਈ, ਇਹ ਆਪਣੇ ਨਿੱਜ ਘਰ ਦੇ ਵਿੱਚ ਵਾਸੀ ਹੋ ਗਏ, ਕਿਉਂਕਿ ਇਹਨਾਂ ਨੇ ਅਮੁੱਲ ਗੁਣ ਧਾਰਨ ਕੀਤੇ ਆ। ਹੁਣ ਜਿਨ੍ਹਾਂ ਨੇ ਉਧਰ ਦੂਜੇ ਵਿਖਿਆ ਧਨ ਦੇ ਵਿੱਚ ਜਿਨ੍ਹਾਂ ਨੇ ਆਪਣਾ ਜਨਮ ਗਵਾਇਆ, ਉਹ ਫਿਰ ਆਪਣੇ ਕਹਿੰਦੇ ਆਪਣਾ ਜਿਹੜਾ ਜਨਮ ਹੈ, ਮਨੁੱਖਾ ਜਨਮ ਮਿਲਿਆ ਸੀਗਾ ਸੱਚ ਦੇ ਗੁਣਾਂ ਦੀ ਧਾਰਨੀ ਹੋਣ ਵਾਸਤੇ, ਪਰ ਉਹਨਾਂ ਨੇ ਆਪਣਾ ਕਹਿੰਦਾ ਜਨਮ ਜਿਹੜਾ ਇਹ ਗਵਾ ਲਿਆ, ਕਿਉਂਕਿ ਜਹ ਜੈਸਾ ਸੇਵੇ ਤੈਸਾ ਹੋਏ ਆ। ਹੁਣ ਇਸ ਕਰਮ ਭੂਮੀ ਦੇ ਵਿੱਚ, ਇਸ ਸਰੀਰ ਦੇ ਵਿੱਚ, ਹੁਣ ਜਿਨ੍ਹਾਂ ਨੇ ਕਰਮ ਭੂਮੀ ਮੇ ਬੋਵੋ ਨਾਮ ਪੂਰਨ ਹੋਏ ਤੁਹਾਰਾ ਕੰਮ, ਹੁਣ ਜਿਨ੍ਹਾਂ ਨੇ ਨਾਮ ਨੂੰ ਬੋਇਆ ਉਹਨਾਂ ਦਾ ਜਿਹੜਾ ਕੰਮ ਹੈ ਉਹ ਸਫਲਾ ਹੋ ਗਿਆ। ਫਲ ਪਾਵੈ ਮਿਟੇ ਜਮ ਤਰਾਸ, ਨਿਤ ਗਾਵੇ ਹਰ ਹਰ ਗੁਣ ਜਾਮ। ਉਹਨਾਂ ਨੇ ਹਰੀ ਦੇ ਗੁਣਗਾਨ ਕੀਤਾ ਤੇ ਉਹਨਾਂ ਨੂੰ ਆ ਜਿਹੜੀ ਪ੍ਰਾਪਤੀ ਹੋਈ ਹੈ ਸਤ ਸੰਤੋਖ ਦਇਆ ਧਰਮ ਦੀ, ਆਪਣੇ ਫਰਜ਼ਾਂ ਨੂੰ ਦੂਜੇ ਤੇ ਭਲਾ ਕਰਨ ਦੀ, ਤੇ ਅੰਦਰ ਜਿਹੜਾ ਸਤ ਸੰਤੋਖ ਉਹਨਾਂ ਨੇ ਧਾਰਨ ਕੀਤਾ, ਉਹਦੇ ਨਾਲ ਉਹਨਾਂ ਦੀਆਂ ਭੁੱਖਾਂ ਵੀ ਸਾਰੀਆਂ ਖਤਮ ਹੋਈਆਂ, ਤੇ ਸੱਚ ਦੀ ਜਿਹੜੀ ਖਸਮ ਦੇ ਨਾਲ ਜੋ ਸੱਚ ਦੀ ਕਮਾਈ ਜੁੜ ਕੇ ਕੀਤੀ ਹੈ, ਤੇ ਉਹਨਾਂ ਨੂੰ ਫਿਰ ਜਿਹੜੇ ਆਪਣੇ ਘਰ ਦੇ ਅੰਦਰ ਜਿਹੜੀ ਹੈ ਸਹਿਜ ਦੀ ਪ੍ਰਾਪਤੀ ਹੋ ਗਈ। ਘਰ ਬਾੜੇ ਕੀ ਉਹਨਾਂ ਨੂੰ ਸਹਿਜ ਦੀ ਟਿਕਾਊ ਵਾਲੀ ਅਵਸਥਾ ਪ੍ਰਾਪਤ ਹੋ ਗਈ, ਨਹੀਂ ਤਾਂ ਭਰਮੇ ਭੁੱਲੇ ਦਾ ਦਸਾਰੇ ਸੀਗੇ, ਦੌੜੇ ਫਿਰਦੇ ਨੇ। ਉਹ ਇਹ ਅੰਦਰ ਕਹਿੰਦੇ ਉਹਨਾਂ ਆਪਣੇ ਘਰ ਦੇ ਵਿੱਚ ਉਹੀ ਆਏ ਨੇ, ਉਹੀ ਵਾੜੇ ਨੇ। ਅੱਗੇ ਗੁਰੂ ਸਾਹਿਬ ਕਹਿੰਦੇ ਜਨਮ ਮਰਨ ਚੂਕੇ ਸਭ।
ਇੱਕ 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 ਮਿੰਟ ਵੀਰ ਜੀ। ਇੱਕ ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਖੇਲਤ ਸਭ ਜੂਐ ਹਾਰੇ, ਇੱਥੇ ਥੋੜਾ ਜਿਹਾ ਛੋਟਾ ਜਿਹਾ ਇਹਦੇ ਚ ਕੀ ਤੁਸੀਂ ਭਾਵ ਲਿਆ ਹੈ?
ਹੂੰ ਮੈਂ ਮਨਮੁਖ ਦਾ ਲਿਆ ਜੀ।
ਨਹੀਂ ਨਹੀਂ, ਹਾਂ ਮਨਮੁਖ ਮੈਨੂੰ ਲੱਗਦਾ ਹੈ ਵੀ ਚਲੋ ਕਿ ਇੱਥੇ ਇਹ ਸਾਰਾ ਕੁਝ ਕਹਿੰਦੇ ਨੇ ਇਹਨਾਂ ਨੂੰ ਛੱਡ ਦਿੱਤਾ ਆ, ਇਹ ਕਿਉਂਕਿ ਕੋਈ ਦੋ ਜਿਹੜੀਆਂ ਪੰਕਤੀਆਂ ਨੇ ਇਕੱਠੀਆਂ ਆ ਰਹੀਆਂ ਨੇ, ਸਤ ਸੰਤੋਖ ਦਇਆ ਧਰਮ ਸੱਚ, ਇਹ ਗੁਣ ਨੇ, ਇਹ ਆਪਣੇ ਗ੍ਰਹਿ ਭੀਤਰ ਵਾਰੇ ਆਪਣੇ ਹਿਰਦੇ 'ਚ ਵਸਾ ਲਏ ਨੇ, ਭੀਤਰ ਵਾੜ ਲਏ ਨੇ, ਅੰਦਰ ਵਾੜ ਲਏ ਨੇ, ਵਾੜ ਲਏ, ਵਾਰੇ ਦੀ ਸੈਂਸ ਵਾੜ ਲਏ, ਅੰਦਰ ਕਰ ਲਏ ਨੇ, ਧਾਰਨ ਕਰ ਲਏ ਨੇ, ਪਰ ਉੱਪਰ ਵਾਲੇ ਛੱਡ ਦਿੱਤੇ ਨੇ।
ਹੂੰ ਜੀ
ਮੰਨ ਲਓ ਜਿਵੇਂ ਜੂਏ 'ਚ ਜਦੋਂ ਬੰਦਾ ਚੰਗੀ ਚੀਜ਼ ਹਾਰ ਜਾਂਦਾ, ਕਹਿੰਦਾ ਇਹ ਮੈਂ ਉਸ ਖੇਡ ਵਿੱਚ ਰੱਬੀ ਖੇਡ ਕਲਾ ਜਦੋਂ ਵਰਤਾਰਾ ਜਦੋਂ ਉਹਨੂੰ ਮੈਂ ਸਮਝਿਆ ਤੇ ਮੈਂ ਇਹ ਕਾਮ ਕ੍ਰੋਧ ਲੋਭ ਮੋਹ ਮਾਇਆ ਮਦ ਇਹ ਇਹ ਵਾਲਾ ਸਭ ਕੁਝ ਮੈਂ ਉਸ ਸੱਚ ਵਾਲੇ ਜੂਏ ਦੀ ਖੇਡ ਸੱਚ ਖੇਡ ਵਿੱਚ ਹਾਰ ਗਿਆ।
ਛੱਡ ਦਿੱਤਾ, ਛੱਡ ਦਿੱਤਾ ਹੈ।
ਹਾਂ, ਇਦਾਂ ਹੀ ਕੀਤੇ ਤੁਸੀਂ?
ਹਾਂ, ਮਤਲਬ ਮਨ ਮਨ ਇਹ ਮਨਮੁਖ ਤਾਂ ਉਹਦੇ ਵਿੱਚ ਖੇਡ ਰਿਹਾ, ਉਹ ਆਪਣਾ ਜਨਮ ਜਿਹੜਾ ਜੂਏ 'ਚ ਹਾਰ ਰਿਹਾ। ਮੈਂ ਤਾਂ ਇਸ ਤਰ੍ਹਾਂ ਲੱਗ ਰਿਹਾ ਜੀ।
ਨਹੀਂ, ਇਹ ਇਹ ਮਦ ਮਤਸਰ ਨੇ, ਇਹ ਇਹ ਸਾਰੇ ਫਿਰ ਇਹ ਜਿਹੜੇ ਨੇ ਜਿੰਨੇ ਨੇ ਖੇਲਤ, ਇਹਨਾਂ ਨੂੰ ਖੇਡ ਦੇ ਵਿੱਚ ਖੇਲਦਿਆਂ ਹੋਇਆ ਸਭ ਸਾਰਿਆਂ ਨੂੰ ਸਾਰਿਆਂ ਨੂੰ ਮੈਂ।
ਹੂੰ ਸਭ ਜੂਏ ਬਾਰੇ ਹਾਰ, ਹਾਂਜੀ, ਸਾਰੇ ਹਾਰ ਦੂਏ ਚ
ਹਾਰ ਦੇ ਭਾਰ ਕੇ ਇਹਨਾਂ ਤੋਂ ਖਹਿੜਾ ਛੁਡਾ ਲਿਆ। ਹਾਂਜੀ ਭਾਜੀ, ਚਲੋ ਅੱਗੇ ਕਰੋ ਭਾਜੀ।
ਹਾਂਜੀ, ਜਨਮ ਹਾਂਜੀ ਚਲੋ, ਜਨਮ ਮਰਨ ਚੂਕੇ ਸਭ ਭਾਰੇ।
ਜੇ ਸਹਿਮਤ ਹੋ ਤੇ ਅੱਗੇ ਕਰੋ, ਜੇ ਨਹੀਂ ਜੇ ਨਹੀਂ ਸਹਿਮਤ ਫਿਰ ਤੁਸੀਂ ਸਵਾਲ ਜਾਂ।
ਹੁਣ ਜਿਹੜੇ ਜਨਮ ਮਰਨ ਦਾ ਉੱਤੇ ਜਿਹੜੇ ਸਾਡੇ ਆਪਣੇ ਸਮਝ ਲਓ ਅੰਦਰ ਨਵੇਂ ਨਵੀਆਂ ਇੱਛਾਵਾਂ ਪੈਦਾ ਹੋ ਰਹੀਆਂ, ਅਗਿਆਨਤਾ ਵਿੱਚ ਮਰ ਰਹੇ ਸੀਗੇ, ਉਹ ਜਿਹੜਾ ਹਉਮੈ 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 ਮੋਹ ਭਰਮ ਪੈ ਭਾਰ ਸੀਗਾ, ਉਹ ਸਾਰੇ ਕਹਿੰਦੇ ਖਤਮ ਹੋ ਗਿਆ ਮੇਰੇ ਅੰਦਰੋਂ। ਜਿਹੜਾ ਜਨਮ ਮਰਨ ਕਰਕੇ ਦਾ ਜਿਹੜਾ ਸਿਲਸਿਲਾ ਚੱਲਿਆ ਸੀਗਾ ਉਹ ਵੀ ਖਤਮ ਹੋ ਗਿਆ, ਤੇ ਜਿਹੜਾ ਹਉਮੈ ਮੋਹ ਭਰਮ ਪੈ ਭਾਰ ਸੀ ਉਹ ਵੀ ਸਭ ਖਤਮ ਹੋ ਗਿਆ, ਮੇਰੇ ਸਿਰ ਤੋਂ ਚੁੱਕਿਆ ਗਿਆ। ਮਿਲਤ ਸੰਗ ਭਿਓ ਮਨ ਨਿਰਮਲ, ਗੁਰ ਪੂਰੇ ਲੈ ਖਿਨ ਮੈਂ ਤਾਰੇ। ਹੁਣ ਜਦੋਂ ਮੈਂ ਗੁਰਉਪਦੇਸ਼ ਦੇ ਨਾਲ ਜਦੋਂ ਜੁੜਿਆ, ਸੱਚ ਧਰਮ ਦੇ ਸਤ ਸੰਤੋਖ ਦੀ ਦੇ ਉਪਦੇਸ਼ ਦੀ ਜਿਹੜੀ ਆਪਣੇ ਹਿਰਦੇ ਵਿੱਚ ਧਾਰਨ ਕੀਤਾ ਹੈ, ਤੇ ਉਹਦੇ ਨਾਲ ਮੈਨੂੰ ਮਿਲਤ ਸੰਗ ਭਿਓ ਮਨ ਨਿਰਮਲ, ਉਹਦੇ ਉਹਨਾਂ ਦੇ ਨਾਲ ਮੈਨੂੰ ਆਪਣਾ ਜਦੋਂ ਖਸਮ ਦੇ ਨਾਲ ਮੇਰਾ ਮਿਲਾਪ ਹੋਇਆ, ਜਾਂ ਹਰ ਨਾਮ ਦੇ ਨਾਲ ਮੇਰਾ ਮੇਰਾ ਸੰਗੀ ਬਣਿਆ, ਸਾਥੀ ਬਣਿਆ, ਉਹਦੇ ਨਾਲ ਮੇਰਾ ਜਿਹੜਾ ਗੁਰੂ ਉਪਦੇਸ਼ ਨਾਲ ਮੇਰਾ ਮਨ ਨਿਰਮਲ ਹੋ ਗਿਆ। ਗੁਰ ਪੂਰੇ ਲੈ ਖਿਨ ਮੈਂ ਤਾਰੇ, ਉਸ ਸੱਚ ਸਤਿਗੁਰ ਨੇ ਮੇਰੇ ਮੈਨੂੰ ਇੱਕ ਇੱਕ ਪਲ ਦੇ ਵਿੱਚ ਵੀ, ਇੱਕ ਪਲ ਦੇ ਵਿੱਚ ਹੀ ਵਿਕਾਰਾਂ ਦੇ ਵਿੱਚੋਂ ਬਾਹਰ ਕੱਢ ਦਿੱਤਾ, ਤਾਰ ਦਿੱਤਾ। ਫਿਰ ਮੈਨੂੰ ਹੁਣ ਜਿਹੜਾ ਕਿਸੇ ਭਵ ਸਾਗਰ ਦੇ ਵਿੱਚ ਜਿਹੜਾ ਭਰਮ ਕਰਕੇ ਮੈਂ ਡੁੱਬਿਆ ਫਿਰਦਾ ਸੀਗਾ ਜਾਂ ਦੁੱਖਾਂ ਤਕਲੀਫਾਂ ਦੇ ਵਿੱਚ, ਚਿੰਤਾਵਾਂ ਦੇ ਵਿੱਚ ਸੀਗਾ, ਉਹਨਾਂ ਵਿੱਚੋਂ ਸਾਰੇ ਵਿੱਚੋਂ ਬਾਹਰ ਕੱਢ ਦਿੱਤਾ, ਖਿੰਨ ਦੇ ਵਿੱਚ ਤਾਰਤਾ। ਕਿ ਤੇਰਾ ਨਾਮ, ਤੇਰਾ ਏਕ ਨਾਮ ਤਾਰੇ ਸੰਸਾਰ, ਜਿਹੜਾ ਏਕ ਨਾਮ ਹੈ ਤੇਰਾ, ਉਹ ਸਾਰੇ ਸੰਸਾਰ ਨੂੰ ਤਾਰਨ ਦੇ ਸਮਰੱਥ ਹੈ। ਤੇ ਜਦੋਂ ਮੈਂ ਨਾਮ ਦੇ ਨਾਲ ਤੁਰਿਆ ਤਾਂ ਉਹਨੇ ਇੱਕ ਪਲ ਦੇ ਵਿੱਚ ਹੀ ਮੇਰਾ ਜਿਹੜਾ ਹੈਗਾ ਉਹ ਅਗਿਆਨਤਾ ਦੂਰ ਕਰ ਦਿੱਤੀ। ਤੇ ਸਭ ਕੀ ਰੇਨ ਹੋਏ ਰਹੇ ਰਹੇ ਮਨੂਆ, ਸਭ ਕੀ ਰੇਨ ਹੋਏ ਰਹੇ ਮਨੂਆ, ਸਗਲੇ ਦਿਸੈ ਮੀਤ ਪਿਆਰੇ। ਕਹਿੰਦੇ ਫਿਰ ਮੈਂ ਹੁਣ ਜਦੋਂ ਇਸ ਉਪਦੇਸ਼ ਨੂੰ, ਗੁਣਾਂ ਨੂੰ ਧਾਰਨ ਕੀਤਾ, ਫਿਰ ਮੈਂ ਸਾਰਿਆਂ ਦੇ ਕਹਿੰਦੇ ਚਰਨਾਂ ਦੀ ਧੂੜ ਆਪਣੇ ਆਪ ਨੂੰ ਸਮਝਣ ਲੱਗ ਗਿਆ। ਸਗਲੇ ਦਿਸੈ ਮੀਤ ਮਾਰੇ, ਸਾਰੇ ਜਿੰਨੇ ਵੀ ਹੋਰ ਜਿੰਨੇ ਵੀ ਮੇਰੇ ਇਸ ਮਨੁੱਖਾ ਜਾਤੀ ਦੇ ਵਿੱਚ ਹੈ, ਉਹ ਸਾਰੇ ਮੈਨੂੰ ਆਪਣੇ ਮਿੱਤਰ ਪਿਆਰੇ ਭਾਈ ਲੱਗਣ ਲੱਗ ਪਏ। ਤੇ ਨਹੀਂ ਤਾਂ ਜਦੋਂ ਤੱਕ ਉਧਰ ਮਾਇਆ ਦੇ ਨਸ਼ੇ ਵਿੱਚ ਹੁੰਦਾ, ਉਦੋਂ ਤੱਕ ਤਾਂ ਸਾਰਿਆਂ ਨੂੰ ਦੂਸਰਿਆਂ ਤੋਂ ਅਲੱਗ ਮਾਤ ਸਮਝਦਾ, ਤੇ ਜਦੋਂ ਗੁਰੂ ਉਪਦੇਸ਼ ਦੇ ਨਾਲ ਜੁੜ ਗਿਆ ਫਿਰ ਸਾਰੇ ਜਿਹੜੇ ਆਪਣੇ ਏਕ ਪਿਤਾ ਏਕ ਕੇ ਬਾਰਕ ਨਜ਼ਰ ਆਉਣ ਲੱਗੇ। ਫਿਰ ਸਭ ਕੋ ਵੀ ਆਪਣ ਕੀਤਾ, ਹਮ ਸਭ ਹੋ ਚੁੱਕੇ ਸਾਜਨ ਬਣ ਗਏ। ਸਭ ਮੱਦੇ ਰਵਿਆ ਮੇਰਾ ਠਾਕਰ, ਦਾਨ ਦੇਤ ਸਭ ਜੀਤ ਸਮਾਰੇ। ਕਹਿੰਦੇ ਫਿਰ ਸਾਰਿਆਂ ਵਿੱਚ ਨਜ਼ਰ ਆਉਣ ਲੱਗ ਗਿਆ, ਸਾਰਿਆਂ ਵਿੱਚ ਰੱਬ ਰਹਿਓ ਸਰਬੱਤਰ ਮਾਹੇ, ਕੀਟ ਹੱਥ ਮੇ ਪੂਰ ਸਮਾਨੇ ਪ੍ਰਗਟ ਪੁਰਖ ਸਭ ਤੋਂ, ਸਾਰੇ ਜਗ੍ਹਾ ਮੈਨੂੰ ਨਜ਼ਰ ਆਉਣ ਲੱਗ ਗਿਆ। ਦਾਨ ਦੇ ਸਭ ਜੀਤ ਸਮਾਰੇ, ਸਾਰਿਆਂ ਨੂੰ ਕਹਿੰਦੇ ਆਪਣੀ ਦਾਤ ਬਖਸ਼ ਕੇ, ਨਾਮ ਦੀ ਦਾਤ ਦੇ ਕੇ ਸਾਰਿਆਂ ਦੀ ਸੰਭਾਲ ਵੀ ਕਰ ਰਹੇ ਹਾਂ, ਸਮਾਰ ਵੀ ਰਿਹਾ ਉਹਨਾਂ ਨੂੰ, ਔਗਣਾਂ ਤੋਂ ਵੀ ਬਚਾ ਰਹੇ ਹਾਂ।
ਇੱਕੋ ਏਕ ਆਪ ਇੱਕ ਇੱਕੈ ਏਕੈ ਹੀ ਸਗਲ ਪਸਾਰੇ। ਹੁਣ ਏਕੋ ਏਕ ਆਪ ਇੱਕ ਇੱਕ ਹੈ। ਹੁਣ ਜਿਵੇਂ ਕਹਿੰਦੇ ਵੀ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਹਰ ਏਕੋ ਪੁਰਖ ਸਮਾਣਾ, ਤੂੰ ਜੁਗ ਜੁਗ ਇੱਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਸ਼ਚਲ ਕਰਤਾ ਸੋਈ, ਤੂੰ ਸਾਰਿਆਂ ਵਿੱਚ ਹੀ ਹੈ, ਹਮੇਸ਼ਾ ਹੈ, ਸਾਰਿਆਂ ਦੇ ਵਿੱਚ ਸਾਰਾ ਪਸਾਰਾ ਤੇਰਾ ਹੀ ਹੈ। ਜਪ ਜਪ ਹੋਏ ਸਗਲ ਸਾਧ ਜਨ ਏਕ ਨਾਮ ਧਿਆਏ ਬਹੁਤ ਉਧਾਰੇ। ਕਹਿੰਦੇ ਜਪ ਜਪ ਹੋਏ ਸਗਲ ਸਾਧ ਜਨ, ਜਿਨ੍ਹਾਂ ਨੇ ਵੀ ਇਸ ਗੁਰ ਉਪਦੇਸ਼ ਨੂੰ ਸਿਮਰਿਆ, ਯਾਦ ਕੀਤਾ, ਸਮਝਿਆ, ਉਹ ਸਾਰੇ ਜਿੰਨੇ ਸਾਧ ਜਨ ਹੋਏ ਨੇ, ਆਪਣੇ ਆਪ ਨੂੰ ਜਿਹਨਾਂ ਨੇ ਮਨ ਨੂੰ ਸਾਧਿਆ, ਜਿਨ੍ਹਾਂ ਨੇ ਇਹ ਜਾਣਕਾਰੀ ਪ੍ਰਾਪਤ ਕੀਤੀ ਹੈ, ਨਾਮ ਧਿਆਏ ਬਹੁਤ ਉਧਾਰੇ। ਉਹ ਕਹਿੰਦੇ ਇਸ ਉਪਦੇਸ਼ ਨੂੰ, ਨਾਮ ਨੂੰ ਧਾਰਨ ਕਰਕੇ ਸਮਝ ਕੇ ਬਹੁਤ ਬਹੁਤਿਆਂ ਦਾ ਆਧਾਰ ਹੋ ਗਿਆ ਤੇ ਆਪ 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 ਵੀ ਉਧਰੇ ਨੇ ਤੇ ਦੂਜਿਆਂ ਦੇ ਉਧਾਰ ਕੀਤਾ ਉਹ ਸਗਲ ਸਾਧ ਜਨ ਜਿੰਨੇ ਵੀ ਹੋਏ ਨੇ, ਕਿਉਂਕਿ ਉਹਨਾਂ ਨੇ ਆਪ ਇਸ ਉਪਦੇਸ਼ ਨੂੰ ਸਮਝਿਆ ਤੇ ਏਕ ਨੂੰ ਧਿਆਇਆ, ਨਾਮ ਧਿਆ ਕੇ ਬਹੁਤਿਆਂ ਦਾ ਆਧਾਰ ਉਹਨਾਂ ਨੇ ਕੀਤਾ। ਜਿਸ ਤਰ੍ਹਾਂ ਹੁਣ ਗੁਰੂ ਸਾਹਿਬਾਨਾਂ ਨੇ ਇਹ ਬਾਣੀ ਦੇ ਰੂਪ ਦੇ ਵਿੱਚ, ਗੁਰਬਾਣੀ ਦੇ ਰੂਪ ਵਿੱਚ ਸਾਨੂੰ ਦਿੱਤੀ ਹੈ ਤੇ ਸਾਰਿਆਂ ਦੇ ਉਧਾਰ ਕਰ ਰਹੇ ਨੇ ਇੱਥੇ। ਗਹਿਰ ਗੰਭੀਰ ਬੇਅੰਤ ਗੁਸਾਈ ਅੰਤ ਨਹੀਂ ਕੁਛ ਪਾਰਾਵਾਰੇ। ਕਹਿੰਦੇ ਜਿਹੜਾ ਮੇਰਾ ਗੁਸਾਈ ਹੈ, ਮਾਲਕ ਹੈ, ਉਹ ਗਹਿਰ ਗੰਭੀਰ ਹੈ, ਬੜੀ ਉਹਦੀ ਡੂੰਘਾਈ ਹੈ ਤੇ ਬੇਅੰਤ ਹੈ ਉਹ, ਉਹਦੇ ਗੁਣਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਹੀਂ ਕੁਛ ਪਾਰਾਵਾਰੇ, ਉਹਦਾ ਅਰਲਾ ਪਰਲਾ ਬੰਨਾ ਜੇ ਅਸੀਂ ਪਾਣਾ ਚਾਹੀਏ, ਜਿਹੜਾ ਹੈ ਹੀ ਬੇਅੰਤ, ਉਹਦੇ ਬਾਰੇ ਕੀ ਬਿਆਨ ਕਰਕੇ ਦੱਸਿਆ ਜਾ ਸਕਦਾ। ਤੁਮਰੀ ਕਿਰਪਾ ਤੇ ਗੁਣ ਗਾਵੇ ਨਾਨਕ ਧਿਆਏ ਧਿਆਏ ਪ੍ਰਭ ਕੋ ਨਮਸਕਾਰੇ। ਕਹਿੰਦੇ ਤੇਰੀ ਕਿਰਪਾ ਦੇ ਨਾਲ ਤੁਸੀਂ ਇਹ ਸਮਝ ਦਿੱਤੀ ਹੈ ਤੇ ਤਾਂ ਮੈਂ ਸਿਲਸਿਲਾ ਗੁਣਾਂ ਦੀ ਕਰ ਰਿਹਾ ਆਪਣੇ ਸੁਆਮੀ ਦੀ ਖਸਮ ਦੀ। ਨਾਨਕ ਧਿਆਏ ਧਿਆਏ ਪ੍ਰਭ ਕੋ ਨਮਸਕਾਰੇ। ਕਹਿੰਦਾ ਮੈਂ ਤਾਂ ਉਸ ਉਪਦੇਸ਼ ਨੂੰ ਸਮਝ ਸਮਝ ਕੇ ਉਸ ਪ੍ਰਭ ਨੂੰ ਹੀ ਉਹਦੀ ਉਹੀ ਜੈ ਜੈਕਾਰ ਕਰਦਾ, ਉਹਦੀ ਉਹਨੂੰ ਉਹਦੇ ਨਮਸਕਾਰ ਕਰਦਾ, ਉਹਦੇ ਅੱਗੇ ਉਹਦੇ ਗੁਣਗਾਨ ਕਰ ਰਿਹਾ, ਉਸੇ ਨੂੰ ਪ੍ਰਣਾਮ ਕਰਦਾ। ਇਹ ਗੁਰੂ ਸਾਹਿਬ ਦੇ ਸ਼ਬਦ ਦੇ ਵਿੱਚ ਜੋ ਇੰਨੀ ਕੁ ਸਮਝ ਆਈ, ਮੈਂ ਇੰਨਾ ਮੈਨੂੰ ਪਤਾ ਲੱਗਿਆ ਜੀ ਹਲੇ। ਹਾਂਜੀ, ਆਈ ਹੈ ਜੀ ਆਵਾਜ਼?
ਹਾਂਜੀ ਹਾਂਜੀ ਹੋ ਗਿਆ ਜੀ, ਆਈ ਆ।
ਮੇਰਾ ਬੰਦ ਮੇਰਾ ਬੰਦ ਸੀਗਾ, ਸੌਰੀ, ਮਾਫੀ ਚਾਹੁੰਦਾ।
ਬੋਲੇ ਨਹੀਂ ਜੀ।
ਵਧੀਆ ਭਾਜੀ, ਬਹੁਤ ਵਧੀਆ ਵਿਚਾਰ ਕਰ ਦਿੱਤੇ ਆ ਤੁਸੀਂ, ਬਹੁਤ ਹੀ, ਕਿਉਂਕਿ ਜ਼ਿਆਦਾ ਲੰਬਾ ਕਰਨ ਦੀ ਵੀ ਕੋਈ ਨਹੀਂ ਕਿ ਖਿੱਚੋ ਇਹਨੂੰ, ਬਹੁਤ ਸ਼ੋਰਟ ਵਿੱਚ ਤੁਸੀਂ ਅਰਥ ਕੀਤੇ ਆ, ਧੰਨਵਾਦ ਆ। ਹਾਂਜੀ ਗੁਰਬਚਨ ਸਿੰਘ ਭਾਜੀ, ਹੁਣ ਤੁਸੀਂ ਇੱਥੇ ਆਪਣਾ ਕਿਤੇ ਵੀ ਜਿੱਥੇ ਵੀ ਵਿਚਾਰ ਰੱਖਣੇ ਨੇ।
ਹਾਂਜੀ। ਆਸਾ ਮਹਿਲਾ ਪੰਜਵਾਂ। ਕਾਮ ਕ੍ਰੋਧ ਮਾਇਆ ਮਦ
ਆਵਾਜ਼ ਕੱਟ ਰਹੀ ਹੈ ਭਾਜੀ ਇਹਨਾਂ ਦੀ, ਗੁਰਬਚਨ?
ਇਹ ਖੇਲਤ ਜੂਏ ਖਾਏ।
ਜੀ ਕੱਟ ਰਹੀ, ਕੱਟ ਰਹੀ,
ਜੂਏ
ਆਵਾਜ਼ ਨਹੀਂ ਆ ਰਹੀ ਤੁਹਾਡੀ ਭਾਜੀ।
ਕੱਟ ਰਹੀ?
ਹਾਂਜੀ
ਹਾਂਜੀ, ਮੈਂ ਹਾਂਜੀ ਹੁਣ ਆ ਰਹੀ ਹੈ ਜੀ?
ਕਰੋ।
ਹੁਣ ਆ ਗਈ। ਹਾਂਜੀ।
ਹਮ,
ਇਹ ਜਿਹੜੇ ਪੰਜ ਵਿਕਾਰ ਸੀ ਨਾ, ਕਾਮ, ਕ੍ਰੋਧ, ਮਾਇਆ ਤੇ ਈਰਖਾ ਤੇ ਧਨ ਦਾ ਨਸ਼ਾ, ਹੰਕਾਰ ਮਤਲਬ, ਤੇ ਇਹ ਜਿਹੜੇ ਪੰਜ ਵਿਕਾਰ ਨੇ, ਇਹ ਮੈਨੂੰ ਮੈਂ ਇਹਨਾਂ ਨੂੰ ਆਪਣਾ ਧਨ ਬਣਾਇਆ ਹੋਇਆ ਸੀ ਤੇ ਮੈਂ ਇਹਨਾਂ ਤੋਂ ਬੜਾ ਲਾਹਾ ਲੈਂਦਾ ਸੀ, ਸੁੱਖ ਲੈਂਦਾ ਸੀ ਇਹਨਾਂ ਤੋਂ, ਪਰ ਇਹ ਮੈਨੂੰ ਮੇਰਾ ਜੀਵਨ ਖਰਾਬ ਕਰ ਰਹੇ ਸੀ। ਤੇ ਫਿਰ ਇੱਕ ਦਿਨ ਮੈਂ ਕੀ ਕੀਤਾ, ਇੱਕ ਦਿਨ ਮੈਂ ਗਿਆਨ ਗੁਰੂ ਨਾਲ ਜੂਆ ਖੇਲਿਆ ਤੇ ਉਹ ਜੂਏ ਵਿੱਚ ਇਹ ਸਭ ਹਾਰ ਗਿਆ। ਜੂਆ ਖੇਲਿਆ, ਜੂਆ ਮਤਲਬ ਪੋਜ਼ਿਟਿਵ ਪੁਆਇੰਟ ਵਿੱਚ ਲਿਆ ਇੱਥੇ, ਸਕਾਰਾਤਮਕ ਹੈ ਇਹ ਵਾਲਾ ਜੂਆ, ਨੈਗੇਟਿਵ ਵਾਲਾ ਨਹੀਂ ਹੈ। ਫਿਰ ਕਹਿ ਰਹੇ ਉਹਦੇ ਬਦਲੇ ਮੈਨੂੰ ਕੀ ਫਾਇਦਾ ਮਿਲਿਆ, ਹਾਰਨ ਤੋਂ ਬਾਅਦ ਕੀ ਫਾਇਦਾ ਮਿਲਿਆ? ਸਤ ਸੰਤੋਖ ਦਇਆ ਧਰਮ ਸੱਚ, ਇਹ ਮੈਂ ਆਪਣੇ ਹਿਰਦੇ ਘਰ ਵਿੱਚ ਵਸਾ ਲਏ। ਤੇ ਉਹ ਜਿਹੜੇ ਸੀ ਜ਼ਿਆਦਾ ਕੀਮਤੀ ਸੀ, ਸਤ ਸੰਤੋਖ ਦਇਆ ਧਰਮ ਸੱਚ, ਇਹ ਗੁਣ ਜ਼ਿਆਦਾ ਕੀਮਤੀ ਸੀ ਬਜਾਏ ਉਹ ਕਾਮ ਕ੍ਰੋਧ ਮਾਇਆ ਮਦ ਮਤਸਰ ਦੇ। ਇਹ ਅਰਥ ਬਣਦੇ ਨੇ ਜੀ ਇਹਦੇ।
ਜੀ ਅ, ਠੀਕ ਆ। ਕਾਮ, ਕ੍ਰੋਧ, ਮਾਇਆ, ਮਦ, ਮਤਸਰ, ਇਹ ਜਿਹੜੇ ਸੀ ਸਾਰੇ ਵਿਕਾਰ, ਭਾਵ ਮੈਂ ਜਿੱਦਾਂ ਆਪਾਂ ਕਹਿੰਦੇ ਆਪਾਂ ਇਹਨੂੰ ਬਾਜੀ ਆਪਾਂ ਲਗਾ ਦਿੱਤੇ ਦਾਅ ਤੇ, ਸਾਰੇ ਇਹ ਛੱਡ ਦਿੱਤੇ, ਗੁਰੂ ਦਾ ਗਿਆਨ ਹਾਸਲ ਕਰ ਲਿਆ, ਇਸ ਇਸ ਤਰ੍ਹਾਂ ਕਰਕੇ ਪਲਟੀ ਮਾਰ ਦਿੱਤੀ ਹੈ ਨਾ, ਤੇ ਜਾਂ ਇਹ ਇਹ ਵਾਲਾ ਖੇਡ ਆਪਾਂ ਖੇਡਿਆ ਤੇ ਉਸ ਗਿਆਨ ਦੇ ਨਾਲ ਜਦੋਂ ਇਹ ਬਾਜੀ ਆਪਾਂ ਖੇਡੀ ਆ, ਆਪਾਂ ਇਹ ਸਾਰਾ ਕੁਝ ਛੱਡ ਕੇ ਸੱਚ ਹਾਸਲ ਕਰ ਲਿਆ। ਇਹ ਭਾਵ ਇਸ ਤਰ੍ਹਾਂ ਹੀ ਆਉਣੇ ਮੇਰੇ ਖਿਆਲ ਤੇ ਇਹ ਸਾਰੇ ਦਾਅ ਤੇ ਲਾ ਦਿੱਤੇ ਆ, ਉਹਦੇ ਬਦਲੇ 'ਚ ਆਪਾਂ ਸੱਚ ਨੂੰ ਜਿੱਤ ਲਿਆ ਜਾਂ ਸੱਚ ਦੇ ਨਾਲ ਆਪਣੇ ਆਪ ਨੂੰ ਖੜਾ ਕਰ ਲਿਆ। ਧੰਨਵਾਦ। ਆਪਾਂ ਗੁਰਬਚਨ ਸਿੰਘ ਭਾ- ਗੁਰਚਰਨ ਸਿੰਘ ਭਾਈ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋਵੋਗੇ ਤੇ ਜ਼ਰੂਰ।
ਨਹੀਂ, ਮੈਂ ਤਾਂ ਕੁਝ ਨਹੀਂ ਕਹਿਣਾ, ਠੀਕ ਹੈ ਜੀ।
ਨਹੀਂ, ਤੁਹਾਡੇ ਕੋਲ ਵੱਖਰੀ ਹੁੰਦੀ, ਤੁਸੀਂ ਏਦਾਂ ਨਾ ਕਰਿਆ ਕਰੋ।
ਨਹੀਂ, ਅੱਜ ਕੋਈ ਹੈ ਨਹੀਂ ਨਾ ਹੀ ਹੈ।
ਠੀਕ ਹੈ ਫਿਰ, ਜਾਂ ਠੀਕ ਕਹੋ ਫਿਰ ਇਹਨੂੰ।
ਹਾਂ, ਠੀਕ ਆ, ਵਧੀਆ।
ਹਾਂ ਹਾਂ, ਐਵੇਂ ਕਹੋ ਫਿਰ ਠੀਕ ਹੈ, ਫਿਰ ਤੇ ਸਾਨੂੰ ਸ਼ਾਂਤੀ, ਮੈਂ ਕਿਹਾ ਫਿਰ ਸ਼ਾਂਤੀ, ਫਿਰ ਕੋਈ ਚੱਕਰ ਨਹੀਂ।
ਸਹਿਮਤ ਹਾਂ, ਸਹਿਮਤ ਹਾਂ। ਜਿਸ ਹਾਂਜੀ।
ਠੀਕ ਹੈ, ਠੀਕ ਹੈ। ਮਿਲਤ ਸੰਗ ਭਇਓ ਮਨ ਨਿਰਮਲ ਗੁਰ ਪੂਰੇ ਲੈ ਖਿਨ ਮੈਂ ਤਾਰੇ। ਵਧੀਆ ਕਰਤੇ ਸੀ ਭਾਜੀ ਨੇ, ਗੁਰ ਨੇ ਪੂਰੇ ਨੇ ਖਿਨ ਵਿੱਚ ਹੀ ਭਵ ਸਾਗਰ ਤੋਂ, ਸੰਸਾਰ ਸਾਗਰ ਤੋਂ, ਇੱਥੋਂ ਵਿਕਾਰਾਂ ਰੂਪੀ ਇਸ ਜੋ ਇਹ ਵਿਖ ਸੰਸਾਰ ਆ ਇਹਦੇ ਤੋਂ ਤਾਰ ਲਿਆ। ਸਭ ਕੀ ਰੇਨ ਹੋਏ ਰਹੇ ਮਨੁਆ ਸਗਲੇ ਦੀਸੈ ਮੀਤ ਪਿਆਰੇ। ਸਾਰਿਆਂ ਦੀ ਰੇਨ ਹੋ ਗਿਆ, ਭਾਵ ਨਿਮਰਤਾ ਭਾਵ ਚ ਆ ਗਿਆ ਤੇ ਹੰਕਾਰ ਛੱਡ ਦਿੱਤਾ, ਸਾਰੇ ਮਿੱਤਰ ਦਿਸਣ ਲੱਗ ਗਏ, ਆਪਣੇ ਲੱਗਣ ਲੱਗ ਗਏ। ਸਭ ਮੱਧੈ ਰਵਿਆ ਮੇਰਾ ਠਾਕੁਰ ਦਾਨ ਦੇਤ ਸਭ ਜੀ ਸਮਾਰੇ। ਸਾਰਿਆਂ ਦੇ ਅੰਦਰ ਇੱਕੋ ਹੀ ਰਵਿਆ ਹੋਇਆ ਦਿਖ ਰਿਹਾ ਆ ਠਾਕੁਰ, ਤੇ ਉਹਨੇ ਦਾਨ ਦਕਸ਼ਨਾ ਜਿਹੜੀ ਗਿਆਨ ਵਾਲੀ ਦੇ ਕੇ ਸਾਰੇ ਜੀਆਂ ਨੂੰ ਦਕਸ਼ਨਾ ਦੇ ਕੇ, ਦਾਨ ਦੇ ਕੇ, ਦਾਨ ਦੇ ਰੂਪ ਦੇ ਵਿੱਚ ਦਾਨ ਦਾ ਭਾਜੀ ਬਖਸ਼ਿਸ਼ ਰੂਪ ਦੇ ਵਿੱਚ ਸਾਰਿਆਂ ਨੂੰ ਸੰਭਾਲਦਾ ਆ, ਸਾਰਿਆਂ ਦੀ ਇਹੋ ਹੀ ਕਰਾਂਗੇ ਨਾ, ਰਾਖੀ ਕਰਦਾ। ਏਕੋ ਏਕ ਆਪ ਇੱਕ ਏਕ, ਇੱਕੋ ਆਪ ਹੀ ਆਪ, ਇੱਕੋ ਇੱਕ ਇੱਕ ਹੀ ਹੈ, ਇੱਕ ਹੈ ਸਗਲਾ ਪਸਾਰਾ, ਉਸ ਏਕੇ ਦਾ ਸਮੁੱਚਾ। ਹੁਣ ਇੱਕ ਜਿਹੜਾ ਹੈ ਉਹ ਸਮੂਹ ਇੱਕ ਹੈ, ਉਹਨੂੰ ਜਿੱਦਾਂ ਕਲੈਕਟਿਵ ਨਾਉਨ ਦੇ ਵਿੱਚ ਸਭ ਕੁਝ ਨੂੰ ਇੱਕ ਕਹਿਤਾ, ਆਪ ਹੀ ਹੈ, ਉਹਦਾ ਸਾਰਾ ਆਪਣੇ ਆਪ ਤੋਂ ਉਹਦਾ ਹੀ ਪਸਾਰਾ ਹੈ, ਇੱਕ ਦਾ ਹੀ, ਉਹਦੇ 'ਚ ਕੋਈ ਵੱਖਰਾ ਕੁਝ ਨਹੀਂ ਹੈ। ਜਪ ਜਪ ਹੋਏ ਸਗਲ ਸਾਧ ਜਨ, ਸਾਰੇ ਹੋ ਗਏ ਨੇ ਜਿਨ੍ਹਾਂ ਨੇ ਜਪਿਆ, ਜਿਹੜੇ ਸੱਚ ਨਾਲ ਜੁੜੇ ਸਾਧ ਬਣ ਗਏ, ਸੇਵਕ ਬਣ ਗਏ। ਏਕ ਨਾਮ ਧਿਆਏ ਬਹੁਤ ਉਧਾਰੇ, ਇੱਕੋ ਨਾਮ ਨੂੰ ਧਿਆ ਧਿਆ ਕੇ ਤੇ ਬਹੁਤ ਸਾਰਿਆਂ ਦਾ ਹੋਰਾਂ ਦਾ ਵੀ ਉਧਾਰ ਸੰਗਤ ਵਿੱਚ ਉਹਨਾਂ ਨੇ ਕਰ ਲਿਆ। ਜਿੱਦਾਂ ਜਸਵਿੰਦਰ ਸਿੰਘ ਜੀ ਸਾਨੂੰ ਸਮਝਾ ਸਮਝਾ ਕੇ ਸਾਡਾ ਵੀ ਨਾਲ ਕਲਿਆਣ ਕਰੀ ਜਾ ਰਹੇ ਨੇ। ਤੁਮਰੀ ਕਿਰਪਾ ਤੇ ਗੁਣ ਗਾਵੇ ਨਾਨਕ, ਇੱਥੇ ਸਮਰਪਿਤ ਹੋਏ ਨੇ। ਤੇਰੀ ਕਿਰਪਾ ਬਖਸ਼ਿਸ਼ ਹੋਈ ਆ ਤਾਂ ਹੀ ਗੁਣ ਗਾਉਣਾ ਆ। ਇੱਥੇ ਨਿਮਰਤਾ ਭਾਵ ਉਹ ਵਾਲੀ ਸਗਲ ਰੇਨ ਹੋ ਗਿਆ। ਧਿਆਏ ਪ੍ਰਭ ਕਹੋ ਨਮਸਕਾਰੇ, ਧਿਆ ਕੇ ਫਿਰ ਉਸ ਪ੍ਰਭ ਨੂੰ, ਸੱਚ ਖਸਮ ਨੂੰ ਨਮਸਕਾਰ ਕਰਦਾ, ਨਤਮਸਤਕ ਹੁੰਨਾ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਜਸਪਿੰਦਰ ਸਿੰਘ ਜੀ ਤੁਹਾਡਾ ਵੀ, ਗੁਰਚਰਨ ਸਿੰਘ ਭਾਜੀ ਦਾ ਵੀ, ਕਿਉਂਕਿ ਉਹ ਕਦੀ ਜੇ ਲੋੜ ਹੁੰਦੀ ਆ ਵਿਆਖਿਆ ਕਰਦੇ ਨੇ ਜਾਂ ਸਹਿਮਤੀ ਦੇ ਦਿੰਦੇ ਨੇ, ਸਮੇਂ ਦੀ ਬੱਚਤ ਵੀ ਹੁੰਦੀ ਆ ਔਰ ਗੱਲ ਰਿਪੀਟ ਵੀ ਨਹੀਂ ਕਰਦੇ। ਔਰ ਗੁਰਬਚਨ ਸਿੰਘ ਜੀ ਦਾ ਵੀ ਬਿਲਕੁਲ ਇੰਨਾ ਕੀ ਜਿੱਥੇ ਜ਼ਰੂਰਤ ਹੁੰਦੀ ਉਹਨਾਂ ਕੋ ਵਿਚਾਰ ਕਰਦੇ ਆ। ਸਾਰਿਆਂ ਦਾ ਬਹੁਤ ਵਧੀਆ। ਇਸ ਤਰੀਕੇ ਨਾਲ ਜੇ ਆਪਾਂ ਕਰੀਏ ਆਪਣਾ ਸਮਾਂ ਵੀ ਬਚੇਗਾ ਤੇ ਜਿਹੜੇ ਸੁਣਨ ਵਾਲੇ ਨੇ ਉਹ ਵੀ ਭਾਜੀ ਬੋਰ ਨਹੀਂ ਹੋਣਗੇ। ਗੁਰਚਰਨ ਸਿੰਘ ਭਾਜੀ ਠੀਕ ਹੈ ਨਾ ਜੀ? ਇਸ ਤਰ੍ਹਾਂ ਵਿਚਾਰ ਸਾਰੇ ਕਰਨ ਦੀ ਬਜਾਏ ਵਿਚਾਰ ਹੋ ਗਈ ਆ, ਜਿੱਥੇ ਲੋੜ ਆ ਉੱਥੇ ਐਡ ਕਰ ਲਓ। ਕਿਉਂ ਭਾਜੀ, ਕੀ ਗੱਲ, ਮੇਰੀ ਆਵਾਜ਼ ਨਹੀਂ ਆ ਰਹੀ?
ਆ ਰਹੀ ਹੈ ਜੀ, ਆ ਰਹੀ ਹੈ ਆਵਾਜ਼।
ਆ ਰਹੀ ਹੈ ਜੀ, ਆ ਰਹੀ ਹੈ ਆਵਾਜ਼ ਤਾਂ।
ਮੈਂ ਕਿਹਾ ਜਿਸ ਤਰ੍ਹਾਂ ਆਪਾਂ ਅੱਜ ਕਰ ਰਹੇ ਆ ਇਹ ਠੀਕ ਨਹੀਂ, ਸਮੇਂ ਦੀ ਬੱਚਤ ਤੇ ਨਾਲ ਲੰਬਾ ਨਹੀਂ ਹੋਏਗਾ ਸ਼ਬਦ ਨਾ। ਠੀਕ ਹੈ ਜੀ, ਬਹੁਤ ਵਧੀਆ।
ਹਾਂਜੀ ਹਾਂਜੀ।
ਹਾਂ, ਧੰਨਵਾਦ ਜੀ ਸਾਰੇ ਵੀਰਾਂ ਦਾ, ਜਿਹੜੇ ਹੋਰ ਸੁਣਨਗੇ YouTube ਤੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਸਾਡਾ YouTube channel ਕਿਛ ਸੁਣੀਏ ਕਿਛ ਕਹੀਏ, ਉੱਥੇ ਜਾ ਕੇ ਤੁਸੀਂ ਜੇ ਤੁਸੀਂ ਇਸ ਪ੍ਰੋਗਰਾਮ ਨੂੰ ਜੁਆਇਨ ਕਰਨਾ ਚਾਹੋ, ਉੱਥੇ ਥੱਲੇ ਲਿੰਕ ਮਿਲੇਗਾ, ਲਿੰਕ ਦੇ ਥਰੂ ਤੁਸੀਂ ਆ ਸਕਦੇ ਆ। I D ਤੇ ਪਾਸਵਰਡ ਵੀ ਉਹਦੇ ਵਿੱਚ ਹੈਗਾ ਆ ਥੱਲੇ, ਤੇ ਤੁਸੀਂ ਆ ਸਕਦੇ ਆ ਜੀ, ਕੋਈ ਆਪਣਾ ਵਿਚਾਰ ਰੱਖ ਸਕਦੇ ਆ, ਸਵਾਲ ਹੋਵੇ ਕਰ ਸਕਦੇ ਆ। ਸਾਰਿਆਂ ਦਾ, ਸੁਣਨ ਵਾਲੇ ਵੀਰਾਂ ਦਾ, ਵਿਚਾਰ ਕਰਨ ਵਾਲਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।